ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
Brar farming Sehna Khera channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਆਪਣੇ ਫਾਰਮ ਤੇ। ਇੱਕ ਨਵੀਂ ਜੋ ਚੀਜ਼ ਇੱਥੇ ਆਪਾਂ ਕਰਨ ਜਾ ਰਹੇ ਹਾਂ। ਆਪਣਾ ਇੱਕ ਦੋਸਤ ਹੈ ਜੀ, ਉਹਨੇ ਆਪਾਂ ਨੂੰ ਕੁਝ ਗੰਨੇ ਗੁਰਦਾਸਪੁਰ ਤੋਂ ਪਚਾਸੀ ਜਿਹੜਾ ਗੰਨਾ ਹੈ ਉਹ ਆਪਾਂ ਨੂੰ ਦਿੱਤਾ ਸੀ ਵੀ ਤੁਸੀਂ ਆਪਦੇ ਫਾਰਮ ਤੇ ਲਾ ਕੇ ਦੇਖੋ। ਤੇ ਉਹ ਪੋਰੀਆਂ ਨੂੰ ਅਸੀਂ ਕੁਝ ਦਿਨ ਲਈ ਧਰਤੀ ਦੇ ਵਿੱਚ ਥੱਲੇ ਨੱਪ ਦਿੱਤਾ ਸੀ ਵੀ ਇਹ ਅੱਖਾਂ ਕੱਢ ਆਵੇ। ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਲੰਬੇ ਗੰਨਿਆਂ ਨੂੰ ਇੱਥੇ ਕੁਹਾੜੀ ਨਾਲ ਵੱਢ ਵੱਢ ਕੇ ਛੋਟੀਆਂ ਪੋਰੀਆਂ ਬਣਾ ਲਈਆਂ ਦੋਸਤੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਬਾਰਾਂ ਤਰੇਹਠ ਜਿਹੜੀ ਦਵਾਈ ਹੈ ਉਹਨੂੰ ਪਾਣੀ 'ਚ ਘੋਲ ਕੇ ਇੱਕ ਘੋਲ ਤਿਆਰ ਕਰ ਲਿਆ। ਘੋਲ ਤਿਆਰ ਕਰਨ ਤੋਂ ਬਾਅਦ ਇਹਨੂੰ ਜਿਹੜਾ ਬੀਜ ਸੋਧਣ ਦਾ ਕੰਮ ਕੀਤਾ ਗਿਆ, ਇਹਦੇ ਵਿੱਚ ਆਪਾਂ ਚੱਕ ਕੇ ਜਿਹੜੀਆਂ ਗੰਨੇ ਦੀਆਂ ਪੋਰੀਆਂ ਪਾਉਣੀਆਂ ਸ਼ੁਰੂ ਕਰਤੀਆਂ। ਪੋਰੀਆਂ ਗੰਨੇ ਦੀਆਂ ਇਹਦੇ ਵਿੱਚ ਸਾਰੀਆਂ ਪਾਉਣ ਤੋਂ ਬਾਅਦ, ਬੀਜ ਸੋਧ ਹੋਣ ਤੋਂ ਬਾਅਦ ਆਪਾਂ ਚਲੇ ਗਏ ਹਾਂ ਜੀ ਫਾਰਮ ਤੇ। ਹੁਣ ਤੁਹਾਨੂੰ ਦਿਖਾਉਣੇ ਆ, ਇਹ ਆਪਾਂ ਸਾਰੇ ਖੇਤ ਦੇ ਵਿੱਚ ਆਪਣਾ ਚੌਰਸ ਖੇਤ ਹੈ, ਇਹਦੇ ਬਾਉਂਡਰੀ ਲਾਵਾਂਗੇ ਜੀ ਦੋ ਪਾਸੇ। ਇੱਧਰ ਆਪਾਂ ਇੱਕ ਬਾਉਂਡਰੀ ਲਾਵਾਂਗੇ, ਦੂਜੀ ਬਾਉਂਡਰੀ ਆਪਾਂ ਦੂਜੇ ਪਾਸੇ ਲਾਵਾਂਗੇ। ਇੱਕ ਪਾਸੇ ਆਪਣੇ ਪੱਕਾ ਖਾਲਾ, ਉੱਥੇ ਆਪਾਂ ਸਪੈਦਿਆਂ ਨਾਲ ਬਾਉਂਡਰੀ ਕੀਤੀ ਹੈ ਤੇ ਇੱਕ ਪਾਸੇ ਪਈ ਆ, ਉੱਥੇ ਆਪਾਂ ਬਾਂਸ ਜਿਹੜਾ ਆਰਡਰ ਕੀਤਾ ਹੋਇਆ ਉਹ ਲਾਉਣਾ ਹੈ। ਹੁਣ ਇਹ ਗੰਨੇ ਨੂੰ ਜਿਹੜਾ ਲਾਉਣ ਦਾ ਤਰੀਕਾ ਹੈ, ਅਸੀਂ ਉਹ ਬਾਈ ਜੀ ਹੋਰਾਂ ਤੋਂ ਪੁੱਛਿਆ ਸੀ, ਉਹ ਤਰੀਕਾ ਤੁਹਾਨੂੰ ਸਮਝਾਉਣੇ ਆ ਅਸੀਂ ਕਿਵੇਂ ਲਾ ਰਹੇ ਹਾਂ। ਜਦੋਂ ਹੋਣਗੇ ਫਿਰ ਦਿਖਾਏ ਜਾਣਗੇ ਤੁਹਾਨੂੰ। ਦੋਸਤੋ, ਤੁਸੀਂ ਦੇਖ ਹੀ ਰਹੇ ਹੋ ਵੀ ਆਹ ਇੱਕ ਵੱਟ ਹੈ ਜਿਹੜੀ, ਇਹਦੇ ਆਪਾਂ ਨਾਲ ਜਮਾ ਬਾਉਂਡਰੀ ਲਾਉਣੀ ਹੈ। ਇੱਥੋਂ ਸਫਾਈ ਕਰਕੇ ਆ ਨਾਲ ਹੀ ਇੱਦਾਂ ਆਪਾਂ ਮਿੱਟੀ ਹੈ ਜਿਹੜੀ ਥੋੜ੍ਹੀ ਜਿਹੀ ਡੂੰਘੀ ਹੈ ਪੱਟ ਲੈਣੀ ਹੈ ਇਹਦੇ ਨਾਲ। ਖਾਲੀ ਖਾਲੀ ਪੱਟਣ ਨਾਲ, ਡੂੰਘਾ ਲਾਉਣ ਨਾਲ ਜਿਹੜਾ ਇਹਦਾ ਇਹ ਫਾਇਦਾ ਹੁੰਦਾ, ਜਦੋਂ ਜ਼ਿਆਦਾ ਗੰਨਾ ਲੰਬਾ ਹੋ ਜਾਂਦਾ, ਹਨੇਰੀਆਂ ਆਉਂਦੀਆਂ ਤਾਂ ਫਿਰ ਇਹ ਡਿੱਗਣ ਤੋਂ ਬਚਾਅ ਕਰਦੀ ਹੈ। ਖਾਲੀ ਨੂੰ ਇਸ ਤਰੀਕੇ ਨਾਲ ਪੱਧਰ ਕਰਨ ਤੋਂ ਬਾਅਦ ਰੰਬੀ ਦੀ ਮਦਦ ਨਾਲ ਇਹਦੇ 'ਚ ਆਪਾਂ ਜਿਹੜੇ ਛੋਟੀਆਂ ਛੋਟੀਆਂ ਇਹਦੇ 'ਚ ਕੌਲੀਆਂ ਜਿਹੀਆਂ ਬਣਾ ਲੈਣੀਆਂ, ਖਾਲੀਆਂ ਇੱਦਾਂ ਕੱਢਣੀਆਂ। ਆਹ ਤੁਹਾਡੇ ਸਾਹਮਣੇ ਹੀ ਕਿਸਾਨ ਵੀਰ ਕੱਢ ਕੇ ਦਿਖਾ ਰਹੇ ਹੈ। ਉਸ ਤੋਂ ਬਾਅਦ ਆਹ ਆਪਣਾ ਬੀ ਪਿਆ ਜੀ, ਜਿਹੜਾ ਉੱਤੋਂ ਸੋਧ ਕੇ ਲਿਆ ਕੇ ਕੋਲੇ ਰੱਖਿਆ। ਹੁਣ ਬੀ ਲਾਉਣ ਦੀ ਵਿਧੀ ਤੁਹਾਨੂੰ ਦੱਸਦੇ ਹਾਂ, ਬੀ ਕਿਵੇਂ ਲਾਉਣਾ। ਇਹਦੇ ਵਿੱਚੋਂ ਤੁਸੀਂ ਆਪਦੇ ਕੋਲੇ ਕਰ ਲੈਣੀਆਂ ਜਿਹੜੀਆਂ ਪੰਜ ਚਾਰ ਪੋਰੀਆਂ, ਤੇ ਇਹਨਾਂ ਦਾ ਖਾਸ ਖਿਆਲ ਰੱਖਣਾ ਜਿਹੜੀ ਇਹਨਾਂ ਦੀ ਅੱਖ ਫੁੱਟੀ ਹੋਈ ਆ ਉਹ ਉੱਪਰ ਨੂੰ ਹੋਵੇ। ਉਹ ਦੇਖੋ ਕਿਵੇਂ ਲਾ ਰਹੇ ਆ ਕਿਸਾਨ ਵੀਰ, ਜਿਹੜੀ ਇਹਦੀ ਫੁੱਟਿਆ ਹੋਇਆ ਹਿੱਸਾ ਉੱਪਰ ਨੂੰ ਕਰਕੇ। ਤੇ ਇਹ ਜਿਹੜਾ ਲਗਭਗ ਅਸੀਂ ਵਾੜ ਦੇ ਤੌਰ ਤੇ ਲਾਇਆ ਤਾਂ ਜ਼ਿਆਦਾ ਨੇੜੇ ਰਹਿਣੇ, ਵੈਸੇ ਇਹਨੂੰ ਦੂਰ ਲਾਇਆ ਜਾਂਦਾ, ਪਰ ਅਸੀਂ ਦਸ ਦਸ ਇੰਚ ਲਗਭਗ ਜਿਹੜਾ ਇਹਦੀ ਦੂਰੀ ਰੱਖੀ ਹੈ ਤਾਂ ਜੋ ਪੂਰਾ ਸੰਘਣੀ ਇਹਦੀ ਵਾੜ ਹੋ ਜੇ ਤੇ ਪ੍ਰੋਡਕਸ਼ਨ ਵੀ ਵਧੀਆ ਆਵੇ, ਕਿਉਂਕਿ ਇੱਕ ਹੀ ਲਾਈਨ ਲਾਉਣੀ ਹੈ। ਹੁਣ ਮਿੱਟੀ ਪਾਉਣ ਦਾ ਤੁਹਾਨੂੰ ਦੱਸਦੇ ਹਾਂ ਤੇ ਮਿੱਟੀ ਕਿਵੇਂ ਪਾਉਣੀ ਹੈ ਕਹੀ ਨਾਲ। ਆਹ ਦੇਖੋ ਦੋਸਤੋ, ਜਿਵੇਂ ਹੀ ਗੰਨਾ ਇੰਨਾ ਇੰਨਾ ਲਾਤਾ, ਇਹਨੂੰ ਮਿੱਟੀ ਦੇ ਨਾਲ ਆਪਾਂ ਬਰੀਕ ਮਿੱਟੀ ਹਲਕੀ ਹਲਕੀ ਇਹਨੂੰ ਢੱਕ ਦੇਣਾ, ਅੱਖਾਂ ਟੁੱਟਣ ਤੋਂ ਬਚਾ ਰਹੇ। ਪਹਿਲਾਂ ਹਲਕੀ ਹਲਕੀ ਮਿੱਟੀ ਹੱਥ ਨਾਲ ਪਾਉਣੀ ਆ, ਉਹ ਤੋਂ ਬਾਅਦ ਕਹੀ ਦੀ ਮਦਦ ਨਾਲ ਇੱਦਾਂ ਗੰਨੇ ਨੂੰ ਪੂਰਾ ਢੱਕ ਦੇਣਾ।
ਜਿਵੇਂ ਹੀ ਢੱਕਾਂਗੇ, ਨਾਲ ਹੀ ਥੋੜ੍ਹੀ ਥੋੜ੍ਹੀ ਖਾਲੀ ਬਣਦੀ ਜਾਊਗੀ, ਤਾਂ ਕਿ ਇਹਦੇ 'ਚ ਪਾਣੀ ਲਾਉਣਾ ਜਿਹੜਾ ਇਹਨੂੰ ਆਸਾਨ ਰਹੇ। ਆਹ ਦੇਖੋ ਜੀ, ਐਦਾਂ ਇਹਨੂੰ ਸਾਫ਼ ਸਫਾਈ ਨਾਲ ਢੱਕ ਦੇਣਾ। ਪਿੱਛੇ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਆਹ ਤੁਹਾਡੇ ਸਾਹਮਣੇ ਹੀ ਗੰਨੇ ਲੱਗੇ ਹੋਏ ਆ। ਐਦਾਂ ਲਾ ਕੇ ਅਸੀਂ ਫਾਰਮ 'ਤੇ ਕੰਮ ਕਰ ਰਹੇ ਹਾਂ, ਉਹ ਤੁਹਾਨੂੰ ਨਾਲ ਦੀ ਨਾਲ ਇਹ ਦੱਸਿਆ ਜਾ ਰਿਹਾ ਇਹਦੇ ਬਾਰੇ। ਲਾਉਣ ਤੋਂ ਬਾਅਦ ਐਦਾਂ ਢੱਕ ਦੇਣਾ। ਢੱਕਣ ਤੋਂ ਬਾਅਦ ਜਿਹੜੀ ਆਹ ਚੀਜ਼ ਨਜ਼ਰ ਆਊਗੀ। ਅਤੇ ਇਹ ਸੀ ਗੰਨਿਆਂ ਦੀ ਖੇਤੀ ਵੱਲ ਸਾਡਾ ਪਹਿਲਾ ਕਦਮ। ਦੋਸਤੋ, ਕਿਵੇਂ ਲੱਗੀ ਵੀਡੀਓ? Brar farming sehna khera ਨਾਲ ਬਣੇ ਰਹੋ। ਇਹ ਜਦੋਂ ਫੁੱਟਣਗੇ, ਵੱਡੇ ਵੱਡੇ ਹੋਏ, ਤਾਂ ਦੁਬਾਰਾ ਇੱਕ ਵੀਡੀਓ ਇਹਨਾਂ ਦੀ ਕਰਕੇ ਪਾਵਾਂਗੇ। ਤੁਸੀਂ ਦੇਖਿਓ, ਬਹੁਤ ਸੋਹਣੀ ਜਿਹੜੀ ਵਾੜ ਹੈ, ਖੇਤ ਦੀ ਚਾਰ ਦੀਵਾਰੀ ਹੋ ਜੂਗੀ। ਤੁਹਾਡੇ ਫਾਰਮ ਦੇ ਵਿੱਚ ਕਈ ਸਾਰੀਆਂ ਫਸਲਾਂ ਲੱਗੀਆਂ ਤੇ ਬਾਹਰੋਂ ਪਤਾ ਨਹੀਂ ਲੱਗਦਾ ਅਗਲੇ ਨੂੰ ਵੀ ਕੀ ਲਾਈ ਬੈਠਾ। ਕੰਧਾਂ ਕਰਨ ਦੀ ਲੋੜ ਨਹੀਂ ਦੋਸਤੋ। ਜਿਵੇਂ ਇੱਕ ਪਾਸੇ ਸਫੈਦਾ ਲਾਤਾ, ਉਹਦੀ ਆਮਦਨ ਹੋ ਜਾਣੀ ਹੈ। ਇੱਕ ਪਾਸੇ ਬਾਂਸ ਲਾਤਾ, ਬਾਂਸ ਦੀ ਬਹੁਤ ਵਧੀਆ ਆਮਦਨ ਹੈ। ਦੋਹੇ ਸਾਈਡ ਗੰਨਾ ਲਾਤਾ। ਹੁਣ ਇਹ ਆਪਣੀ ਲਗਭਗ ਤਿੰਨ ਸੌ ਸੱਤਰ ਫੁੱਟ ਲੈਂਥ ਹੈ ਇਹ ਇਹ ਗੰਨੇ ਵਾਲੀ ਜੋ ਇੱਕ ਲਾਈਨ ਹੈ। ਦਸ ਦਸ ਇੰਚ ਤੇ ਲਾਏ ਤਾਂ ਚਾਰ ਸੌ ਦੇ ਕਰੀਬ ਇੱਧਰ ਚਾਰ ਸੌ ਅੱਠ ਸੌ ਗੰਨਾ ਹੋ ਗਿਆ। ਮਤਲਬ ਸਾਲ ਭਰ ਦਾ ਘਰੇ ਗੁੜ ਨਹੀਂ ਮੁੱਕਦਾ ਜੀ। ਠੀਕ ਹੈ ਜੀ, ਬਣੇ ਰਹੋ ਵਿਲੱਖਣ ਖੇਤੀ, ਨਵੀਆਂ ਜਾਣਕਾਰੀਆਂ। Brar farming sehna khera channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਫੋਲੋ ਕਰੋ। ਬਹੁਤ ਮਿਹਰਬਾਨੀ ਜੀ।